ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੇ ਮੁੱਖ ਮੰਤਰੀ Bhagwant Maan ਵੱਲੋਂ ਅੱਜ ਲੋਹੜੀ ਦੇ ਤਿਉਹਾਰ ਦੇ ਉੱਤੇ ਪੰਜਾਬ ਵਾਸੀਆਂ ਨੂੰ, ਖਾਸ ਕਰ ਪਟਿਆਲਾ ਵਾਸੀਆਂ ਨੂੰ ਇੱਕ ਸੌਗਾਤ ਮਿਲਣ ਜਾ ਰਹੀ ਹੈ। ਪਟਿਆਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਸਥਿਤ Kila mubaraq ਦੀ ਇੱਕ ਇਮਾਰਤ ਨੂੰ, ਇੱਕ ਹਿੱਸੇ ਨੂੰ ਹੋਟਲ ਦੇ ਵਿੱਚ ਤਬਦੀਲ ਕੀਤਾ ਗਿਆ ਹੈ ਤੇ ਇਹਦਾ ਅੱਜ ਉਦਘਾਟਨ ਮੁੱਖ ਮੰਤਰੀ Bhagwant Maan ਨੇ ਕਰਨਾ ਹੈ। ਪਟਿਆਲਾ ਵਾਸੀ ਕਾਫੀ ਉਤਸ਼ਾਹਿਤ ਨੇ ਇਸ ਨੂੰ ਲੈ ਕੇ, ਕਿਉਂਕਿ ਇੱਕ ਰੋਜ਼ਗਾਰ ਦੇ ਮੌਕੇ ਵੀ ਵਧਣਗੇ ਤੇ ਖਾਸ ਕਰ wedding tourism ਨੂੰ ਕਾਫੀ ਹੁੰਗਾਰਾ ਮਿਲੇਗਾ। ਜਿਹੜੇ ਲੋਕ ਅੱਜ ਕੱਲ੍ਹ ਵਿਆਹ ਸ਼ਾਦੀਆਂ ਕਰਦੇ ਨੇ, ਪਹਿਲਾਂ ਪ੍ਰੀ ਵੈਡਿੰਗ ਹੁੰਦੀ ਹੈ ਜਾਂ ਫਿਰ ਇਸ ਤੋਂ ਇਲਾਵਾ ਹੋਰ ਵੀ ਰਸਮਾਂ ਹੁੰਦੀਆਂ ਨੇ, ਤਾਂ ਉਹਦੇ ਵਿੱਚ ਇੱਕ ਯਾਦਗਾਰ ਪਲਾਂ ਨੂੰ ਉਹ ਸਮੇਟਣਾ ਚਾਹੁੰਦੇ ਹੁੰਦੇ ਨੇ। ਤਾਂ ਅਜਿਹੀਆਂ ਜਿਹੜੀਆਂ ਇਮਾਰਤਾਂ ਨੇ, ਉਹਨਾਂ ਦੇ ਵਿੱਚ ਬਣੇ ਹੋਟਲ ਉਹਨਾਂ ਵਾਸਤੇ ਹੋਰ ਵੀ ਸਹਾਇਕ ਸਿੱਧ ਹੋ ਜਾਂਦੇ ਨੇ। ਵੀਡੀਓਗ੍ਰਾਫੀ, ਫੋਟੋਗ੍ਰਾਫੀ ਹੋਰ ਵੀ ਪ੍ਰਭਾਵਸ਼ਾਲੀ ਹੁੰਦੀ ਹੈ। ਤਾਂ ਇਹ ਲੰਮੇ ਸਮੇਂ ਤੋਂ ਪ੍ਰੋਜੈਕਟ ਚੱਲ ਰਿਹਾ ਸੀਗਾ ਤੇ ਹੁਣ ਪ੍ਰੋਜੈਕਟ ਪੂਰਾ ਹੋ ਗਿਆ ਹੈ। ਇਹਦੇ ਇੱਕ ਜਿਹੜਾ ਮਾਡਲ ਲਾਗੂ ਕੀਤਾ ਗਿਆ ਉਹ ਹੈ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ। ਇਹਦੇ ਤਹਿਤ ਇਹ ਹੋਟਲ ਤਿਆਰ ਕੀਤਾ ਗਿਆ ਹੈ। Kila mubaraq ਦੇ ਵਿੱਚ ਇੱਕ ਇਮਾਰਤ ਹੈ Ran Vaas. Ran Vaas ਦੇ ਵਿੱਚ ਜਦੋਂ ਰਾਜਿਆਂ ਦੇ ਸਮੇਂ ਦੇ ਵਿੱਚ ਬਾਹਰੋਂ ਆਉਂਦੇ ਮਹਿਮਾਨ ਸੀਗੇ, ਉਹ ਇੱਥੇ ਠਹਿਰਦੇ ਸੀ, ਉਹਨਾਂ ਦੇ ਰਹਿਣ ਦਾ ਬੰਦੋਬਸਤ ਕੀਤਾ ਜਾਂਦਾ ਸੀ, ਖਾਣ ਪੀਣ ਦਾ ਬੰਦੋਬਸਤ ਕੀਤਾ ਜਾਂਦਾ ਸੀਗਾ। ਯਾਨੀ ਕਿ ਸ਼ਾਹੀ guest house, royal guest house ਨੂੰ ਹੁਣ Royal Hotel ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾਣਕਾਰੀ ਮੁਤਾਬਕ captainamrindersingh ਦੀ ਸਰਕਾਰ ਵੇਲੇ ਇਹ ਜਿਹੜੇ ਅਧਿਕਾਰ ਸੀਗੇ ਜਾਂ ਇਹ ਇਮਾਰਤ ਇੱਕ ਗਰੁੱਪ ਦੇ ਹਵਾਲੇ ਕਰ ਦਿੱਤੀ ਗਈ ਸੀਗੀ, ਪਾਰਕ ਗਰੁੱਪ ਦੇ। ਉਹੀ ਹੁਣ ਇਸ ਹੋਟਲ ਨੂੰ ਤਿਆਰ ਕਰ ਰਹੇ ਸੀਗੇ ਤੇ ਹੁਣ ਹੋਟਲ ਉਹਨਾਂ ਦੇ ਹਵਾਲੇ ਹੈ ਇਹ ਇਮਾਰਤ, ਤੇ ਤੀਹ ਸਾਲਾਂ ਵਾਸਤੇ ਲੀਜ਼ ਦੇ ਉੱਤੇ ਇਸ ਇਮਾਰਤ ਨੂੰ ਦਿੱਤਾ ਗਿਆ ਹੈ ਤੇ ਪੈਂਤੀ ਲੱਖ ਰੁਪਈਆ ਸਾਲਾਨਾ ਆਮਦਨ ਵੀ ਇਹਦੇ ਨਾਲ ਸਰਕਾਰ ਨੂੰ ਹੋਵੇਗੀ। ਇੱਕ ਤਰ੍ਹਾਂ ਦਾ ਰੈਂਟ ਸਰਕਾਰ ਵੱਲੋਂ ਲਿਆ ਜਾਏਗਾ। ਜਾਣਕਾਰੀ ਮੁਤਾਬਕ ਇਹ ਜਿਹੜੀਆਂ ਮੁੱਢਲੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਤੇ ਵੈਸੇ ਕੁੱਲ ਮਿਲਾ ਕੇ ਦਸ ਏਕੜ ਦੇ ਵਿੱਚ Kila mubaraq ਹੈ। Kila mubaraq Shahi Killa ਹੈ, ਪੁਰਾਣਾ ਕਿਲ੍ਹਾ ਹੈ, ਲੋਕ ਉਹਨੂੰ ਦੂਰੋਂ ਦੂਰੋਂ ਦੇਖਣ ਵਾਸਤੇ ਆਉਂਦੇ ਨੇ। ਪਟਿਆਲਾ ਦੇ ਬਿਲਕੁਲ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਸਥਿਤ ਹੈ ਕਿਲ੍ਹਾ। ਆਸ-ਪਾਸ ਬਹੁਤ ਭੀੜੇ ਭੀੜੇ ਬਾਜ਼ਾਰ ਨੇ। ਤਾਂ ਇਸ ਕਿਲ੍ਹੇ ਦੇ ਵਿੱਚ ਹੁਣ ਇਹ Ran Vaas ਇਮਾਰਤ ਆ, ਉਹਦੇ ਵਿੱਚ ਇਹ ਬਿਲਡਿੰਗ ਜਿਹੜੀ Ran Vaas ਵਾਲੀ ਹੈ ਤਿਆਰ ਕੀਤੀ ਗਈ ਹੈ, ਹੋਟਲ ਦਾ ਇਹਨੂੰ ਰੂਪ ਦੇ ਦਿੱਤਾ ਗਿਆ। ਵੈਸੇ ਪੂਰਾ ਕਿਲ੍ਹਾ ਦਸ ਏਕੜ ਦੇ ਵਿੱਚ ਆ, ਪਰ ਸਿਰਫ ਇਹ ਇੱਕ ਹਿੱਸਾ ਹੀ ਇਸ ਕਿਲ੍ਹੇ ਦਾ ਵਰਤੋਂ ਦੇ ਵਿੱਚ ਲਿਆਂਦਾ ਜਾ ਰਿਹਾ। ਇਸ ਤੋਂ ਇਲਾਵਾ ਇੱਕ ਮਿਊਜ਼ੀਅਮ ਵੀ ਹੈਗਾ, ਉਹ ਬਿਲਕੁਲ ਇਸ Ran Vaas ਵਾਲੀ ਬਿਲਡਿੰਗ ਦੇ ਬਿਲਕੁਲ ਸਾਹਮਣੇ ਹੈ। ਉਹਦੇ ਵਿੱਚ ਵੀ ਜਿਹੜੇ ਲੋਕ ਆਉਣਗੇ ਤਾਂ ਉੱਥੇ ਪੁਰਾਣੀਆਂ ਚੀਜ਼ਾਂ ਨੇ, ਜਿਹੜੀਆਂ ਨਿਸ਼ਾਨੀਆਂ ਨੇ ਰਾਜਿਆਂ ਦੀਆਂ, ਉਹ ਵੀ ਦੇਖ ਸਕਣਗੇ। ਤਾਂ ਅੱਜ ਮੁੱਖ ਮੰਤਰੀ Bhagwant Maan ਨੇ ਇਹਦਾ ਉਦਘਾਟਨ ਕਰ ਦੇਣਾ। ਉਸ ਤੋਂ ਬਾਅਦ ਦੇ ਵਿੱਚ ਆਮ ਲੋਕਾਂ ਵਾਸਤੇ ਖੁੱਲ੍ਹ ਜਾਵੇਗਾ, ਲੋਕਾਂ ਨੂੰ ਮੌਕਾ ਮਿਲੇਗਾ ਉੱਥੇ ਜਾ ਕੇ ਫੋਟੋਗ੍ਰਾਫੀ ਕਰਨ ਦਾ, ਉੱਥੇ ਰਹਿਣ ਦਾ, ਸ਼ਾਹੀ ਲੋਕ ਕਿਵੇਂ ਰਹਿੰਦੇ ਸੀਗੇ, ਸ਼ਾਹੀ ਕਮਰੇ ਕਿਹੋ ਜਿਹੇ ਹੁੰਦੇ ਸੀ, ਸ਼ਾਹੀ ਮਹਿਲ ਦੇ ਵਿੱਚ ਰਹਿਣਾ, ਕਿਲ੍ਹੇ ਦੇ ਵਿੱਚ ਰਹਿਣਾ ਕਿਹੋ ਜਿਹਾ, ਉਹਦਾ ਅਹਿਸਾਸ ਕਰ ਸਕਣਗੇ ਦੇਸ਼ ਭਰ ਦੇ ਲੋਕ। ਕਿਉਂਕਿ ਦੂਰੋਂ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਹੁੰਦਾ ਹੈ ਕਿ ਪਟਿਆਲਾ ਨੂੰ ਦੇਖਣਾ ਨੇੜੇ ਤੋਂ, ਤਾਂ ਪਟਿਆਲਾ ਦੇ ਕਿਸੇ ਕਿਲ੍ਹੇ ਦੇ ਵਿੱਚ ਹੀ ਨੇੜੇ ਤੇੜੇ ਰਿਹਾ ਜਾਵੇ। ਤਾਂ ਹੁਣ ਕਿਲ੍ਹੇ ਦੇ ਵਿੱਚ ਹੀ ਰਹਿਣਾ ਉਹਨਾਂ ਵਾਸਤੇ ਸੌਖਾ ਹੋ ਜਾਏਗਾ, ਕਿਉਂਕਿ Ran Vaas ਦੇ ਵਿੱਚ ਇਹ ਜਿਹੜਾ ਬਿਲਡਿੰਗ ਸੀਗੀ, Ran Vaas ਕਿਹਾ ਜਾਂਦਾ ਸੀ ਜਿਹਨੂੰ ਰਾਜਿਆਂ ਦੇ ਸਮੇਂ, ਉਹਨੂੰ ਹੀ ਹੋਟਲ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ।
ਤਾਂ ਇਹਦੇ ਵਾਸਤੇ ਅਠਾਈ ਲਗਜ਼ਰੀ ਕਮਰੇ ਤਿਆਰ ਹੋਏ ਨੇ। ਇਸ ਹੋਟਲ ਦੇ ਵਿੱਚ ਅਠਾਈ ਕਮਰੇ ਨੇ, ਬਾਕੀ ਹਾਲ ਹੈ, ਡਾਈਨਿੰਗ ਹਾਲ ਵਗੈਰਾ ਵੀ ਹੈ। ਉਸ ਤੋਂ ਇਲਾਵਾ ਇੱਕ ਖੁੱਲ੍ਹੀ ਡੁੱਲੀ ਵਿੱਚ ਜਗ੍ਹਾ ਵੀ ਹੈਗੀ ਹੈ, ਜਿਹਦਾ ਵੀ ਕਿਸੇ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਗਿਆ ਹੋਵੇਗਾ। ਤਾਂ ਕੁੱਲ ਮਿਲਾ ਕੇ ਪਟਿਆਲਾ ਦੇ ਬਿਲਕੁਲ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ ਪੈਣ ਵਾਲਾ Kila mubaraq ਹੁਣ ਲੋਕਾਂ ਵਾਸਤੇ, ਜਿਹੜੇ ਲੋਕ ਇਸ ਹੋਟਲ 'ਚ ਰਹਿਣਾ ਚਾਹਣਗੇ, ਵਿਆਹ ਸਮਾਗਮ ਜਾਂ ਹੋਰ ਫੰਕਸ਼ਨ ਕਰਨਾ ਚਾਹਣਗੇ, ਉਹਨਾਂ ਵਾਸਤੇ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਮੁੱਖ ਮੰਤਰੀ Bhagwant Maan ਨੇ ਉਦਘਾਟਨ ਕਰ ਦੇਣਾ ਤੇ ਉਸ ਤੋਂ ਬਾਅਦ ਦੇ ਵਿੱਚ ਆਮ ਲੋਕ ਸੌਖਿਆਂ ਹੀ ਇੱਥੇ ਆ ਜਾ ਸਕਣਗੇ। ਵੈਸੇ ਵੀ ਪਟਿਆਲਾ ਦੇ ਕਿਲ੍ਹੇ ਨੂੰ ਦੇਖਣ ਵਾਸਤੇ, ਪਟਿਆਲਾ ਸ਼ਹਿਰ ਦੀ ਰਿਆਸਤ ਨੂੰ ਵੇਖਣ ਵਾਸਤੇ ਦੂਰ ਦੁਰਾਡਿਆਂ ਤੋਂ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ। ਤਾਂ ਹੁਣ ਇਹ ਹੋਰ ਵੀ ਖਿੱਚ ਦਾ ਕੇਂਦਰ ਬਣ ਜਾਏਗਾ। ਪਰ ਇਹਦੇ ਵਿੱਚ ਇੱਕ ਇਹ ਜ਼ਰੂਰ ਹੈ ਕਿ ਭੀੜ ਭਾੜ ਵਾਲਾ ਇਲਾਕਾ ਹੈ ਤਾਂ ਥੋੜ੍ਹੀ ਪਾਰਕਿੰਗ ਦੀ ਸਮੱਸਿਆ ਜ਼ਰੂਰ ਆਵੇਗੀ। ਜਦੋਂ ਕਿਲ੍ਹੇ ਦੇ ਵਿੱਚ ਐਂਟਰ ਹੋ ਗਏ, ਉੱਥੇ ਕੋਈ ਪਾਰਕਿੰਗ ਦੀ ਸਮੱਸਿਆ ਨਹੀਂ, ਕਿਉਂਕਿ ਦਸ ਏਕੜ ਦੇ ਵਿੱਚ ਜੇਕਰ ਕਿਲ੍ਹਾ ਹੈ ਤਾਂ ਖੁੱਲ੍ਹੀ ਡੁੱਲੀ ਪਾਰਕਿੰਗ ਉਹਦੇ ਵਿੱਚ ਹੈਗੀ ਆ। ਪਰ ਗਲੀਆਂ ਬਾਜ਼ਾਰਾਂ ਦੇ ਵਿੱਚੋਂ ਜਿਹੜੀਆਂ ਗੱਡੀਆਂ ਦਾ ਲੰਘਣਾ ਜਾਂ ਕਿਸ ਤਰ੍ਹਾਂ, ਉਹ ਥੋੜ੍ਹਾ ਜਿਹਾ ਮੁਸ਼ਕਲ ਹੋਵੇਗਾ। ਪਰ ਜਿਨ੍ਹਾਂ ਨੇ ਪਹੁੰਚਣਾ ਹੈ ਉਹ ਜ਼ਰੂਰ ਪਹੁੰਚਦੇ ਨੇ ਜੀ। ਜਿਨ੍ਹਾਂ ਨੇ ਆਪਣਾ ਕੋਈ ਨਾ ਕੋਈ ਵੈਡਿੰਗ ਦਾ ਜਾਂ ਕੋਈ ਵੀ ਸਮਾਗਮ ਕਰਨਾ ਤਾਂ ਉਹ ਅਜਿਹੀਆਂ ਚੀਜ਼ਾਂ ਨੂੰ ਲੱਭਦੇ ਫਿਰਦੇ ਹੁੰਦੇ ਨੇ। ਸੋ ਮੁੱਖ ਮੰਤਰੀ Bhagwant Maan ਅੱਜ ਲੋਹੜੀ ਦੇ ਤਿਉਹਾਰ ਦੇ ਉੱਤੇ ਇਹਦਾ ਉਦਘਾਟਨ ਕਰਨ ਜਾ ਰਹੇ ਨੇ ਤੇ ਪਟਿਆਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਦੁਨੀਆ ਦੇ ਲੋਕਾਂ ਨੂੰ ਇੱਕ ਨਵਾਂ ਹੋਟਲ ਮਿਲਣ ਜਾ ਰਿਹਾ ਹੈ। ਪਾਰਕ ਹੋਟਲ ਚੇਨ ਦੇ ਤਹਿਤ ਹੀ ਇਹਨੂੰ ਚਲਾਇਆ ਜਾਏਗਾ। ਲੀਜ਼ ਦਾ ਵੀ ਤੁਹਾਨੂੰ ਦੱਸ ਦਿੱਤਾ ਹੈ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਵੀ ਕਈ ਸ਼ਾਹੀ ਸਹੂਲਤਾਂ ਵੀ ਮਿਲਣ ਦੀ ਉਮੀਦ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।